ਕਰਮਜੀਤ ਸਿੰਘ, 5 ਮਿੰਟ।
ਦੇਸ ਪੰਜਾਬੋਂ ਇਕੱਠੇ ਹੋਏ ਸੂਰਵੀਰੋ, ਕਿਸਾਨੋ, ਸਭ ਤੋਂ ਪਹਿਲਾਂ ਤਾਂ ਆਪਾਂ ਫਤਿਹ ਅਰਜ਼ ਕਰੀਏ ਵਾਹਿਗੁਰੂ ਦੀ ਬਖਸ਼ੀ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਤੁਸੀਂ ਸੋਚਦੇ ਹੋਣੇ ਕਿ ਆਪਾਂ ਨੇ ਦੇਸ ਪੰਜਾਬੋਂ ਕਿਉਂ ਕਿਹਾ, ਕਿਉਂਕਿ ਅੱਜ ਤੱਕ ਅਸੀਂ ਜਾਂ ਆਪਾਂ ਮੰਨਦੇ ਹਾਂ ਵੀ ਹਿੰਦੁਸਤਾਨ ਜਾਂ ਆਪਣਾ ਦੇਸ਼ ਹਿੰਦੁਸਤਾਨ ਆ, ਵੀ ਦੇਸ ਪੰਜਾਬੋਂ। ਇਹ ਮੈਂ ਤੁਹਾਨੂੰ ਕਲੀਅਰ ਕਰ ਦੇਣਾ ਚਾਹੁੰਦਾ ਕਿ ਅੱਜ ਮੈਂ ਦੇਸ ਪੰਜਾਬੋਂ ਸਿਰਫ ਇੱਕ ਰੋਸ ਵਜੋਂ ਕਿਹਾ, ਊਂ ਤਾਂ ਹੈ ਤਾਂ ਸਾਡਾ ਸਾਰਾ ਹਿੰਦੁਸਤਾਨ ਆ, ਕਿਉਂਕਿ ਸਾਨੂੰ ਜਦ ਹਿੰਦੁਸਤਾਨ ਅਸੀਂ ਤਾਂ ਹੀ ਮੰਨਾਂਗੇ ਨਾ ਸਾਡਾ, ਜਦੋਂ ਸਾਨੂੰ ਜੇ ਹਰਿਆਣੇ ਤੋਂ ਅੱਗੇ ਜਾਣ ਦਿੰਦੇ। ਸਾਨੂੰ ਤਾਂ ਸਾਡਾ ਅੱਡ ਬਣਾ ਕੇ ਰੱਖਤਾ ਇਹਨਾਂ ਨੇ ਦੇਸ ਪੰਜਾਬ। ਇਸ ਕਰਕੇ ਮੈਂ ਦੇਸ ਪੰਜਾਬੋਂ ਇਹ ਰੋਸ ਵਜੋਂ ਕਿਹਾ। ਹੁਣ ਮੈਂ ਤੁਹਾਨੂੰ ਇੱਕ ਵਾਰਤਾ ਸੁਣਾਉਣੀ ਚਾਹੁੰਦਾ। ਵਾਰਤਾ ਇੱਕ ਹੈ ਤਾਂ ਕਾਲਪਨਿਕ ਆ, ਪਰ ਸੱਚੀ ਆ। ਵਾਰਤਾ ਇਹ ਆ ਕਿ ਮੇਰੇ ਸੁਪਨੇ ਦੇ ਵਿੱਚ ਭਗਤ ਸਿੰਘ ਆਇਆ ਰਾਤੀ। ਮੇਰੇ ਸੁਪਨੇ ਦੇ ਵਿੱਚ ਭਗਤ ਸਿੰਘ ਆਇਆ ਰਾਤੀ, ਆ ਕੇ ਮੈਨੂੰ ਉਸਨੇ ਕਿਹਾ ਕਿ ਉੱਠ ਜਵਾਨਾ, ਮੈਨੂੰ ਹਾਲ ਸੁਣਾ ਮੇਰੇ ਪੰਜਾਬ ਦਾ, ਕੀ ਚੱਲ ਰਿਹਾ ਪੰਜਾਬ ਦੇ ਵਿੱਚ, ਆਜ਼ਾਦੀ ਤਾਂ ਮਿਲ ਗਈ ਹੋਣੀ, ਖੁਸ਼ ਹੋਣੇ ਲੋਕ ਬੜੇ, ਦੱਸ ਮੈਨੂੰ ਕੀ ਚੱਲ ਰਿਹਾ ਤੇਰੇ ਪੰਜਾਬ ਦੇ ਵਿੱਚ। ਮੈਂ ਕਿਹਾ ਹਾਂਜੀ, ਪੰਜਾਬ ਨੂੰ ਆਜ਼ਾਦੀ ਤਾਂ ਮਿਲ ਗਈ ਸੀ 47 ਚ, ਪਰ ਅਫਸੋਸ ਦੀ ਗੱਲ ਹੈ, ਆਜ਼ਾਦੀ ਮਿਲਣ ਸਾਰ ਤੇਰੇ ਸੁਪਨਿਆਂ ਦੇ ਪੰਜਾਬ ਦੇ ਟੋਟੇ ਕਰਤੇ। ਅਫਸੋਸ ਦੀ ਗੱਲ ਹੈ, ਜਿਹੜੇ ਤੁਸੀਂ ਸੁਪਨਿਆਂ ਦੀ ਆਜ਼ਾਦੀ ਸੋਚੀ ਸੀ, ਉਹ ਆਜ਼ਾਦੀ ਨਹੀਂ ਮਿਲੀ। ਤੁਸੀਂ ਗੋਰੇ ਅੰਗਰੇਜ਼ਾਂ ਨੂੰ ਇੱਥੋਂ ਕੱਢਤਾ ਸੀ, ਪਰ ਇੱਥੇ ਹੌਲੀ ਹੌਲੀ ਕਾਲੇ ਅੰਗਰੇਜ਼ਾਂ ਦਾ ਕਾਬਜ ਹੋ ਗਏ। ਕਾਲੇ ਅੰਗਰੇਜ਼ਾਂ ਨੇ ਕਾਬਜ ਹੋ ਕੇ ਟੋਟੇ ਕਰੇ ਪੰਜਾਬ ਦੇ, ਫਿਰ ਟੋਟੇ ਉਹਨਾਂ ਨੇ ਫਿਰ ਕਰੇ, ਪੰਜਾਬ ਦੇ ਵਿੱਚੋਂ ਹਿਮਾਚਲ ਕੱਢਤਾ, ਹਰਿਆਣਾ ਕੱਢਤਾ। ਫਿਰ ਵੀ ਬੱਸ ਨਹੀਂ ਚੱਲੀ ਉਹਨਾਂ ਦੀ, ਫਿਰ ਵੀ ਉਹ ਤੇਰੇ ਰੰਗਲੇ ਪੰਜਾਬ ਦੇ ਉੱਤੇ ਅੱਖ ਉਹਨਾਂ ਨੇ ਰੱਖੀ, ਫਿਰ ਉਹਨਾਂ ਨੇ ਪੰਜਾਬ ਦੇ ਵਿੱਚ 84 ਲਿਆ ਕੇ ਵਾੜਤੀ। ਉਹ ਫੇਰ ਵੀ ਨਹੀਂ ਹਟੇ, ਉਹ ਫੇਰ ਵੀ ਨਹੀਂ ਹਟੇ, ਫੇਰ ਵੀ ਇਹ ਪੰਜਾਬੀ ਪੰਜਾਬ ਦੇ ਵਿੱਚ ਲੰਬੂ ਲਾਉਂਦੇ ਰਹੇ, ਕਹਿੰਦੇ ਵੀ ਆਪਾਂ ਨੇ ਤੇਰੇ ਪੰਜਾਬ ਨੂੰ ਖਤਮ ਕਰਨਾ। ਫੇਰ ਮੈਨੂੰ ਭਗਤ ਸਿੰਘ ਕਹਿੰਦਾ, ਕਦੇ ਇੰਨੇ ਸਾਲਾਂ ਦੇ ਵਿੱਚ, ਹੁਣ ਤਾਂ 2022, 23, 24, 25 ਆ ਗਿਆ, ਕੋਈ ਤਾਂ ਕਹਿੰਦਾ ਮੇਰੇ ਸੁਪਨਿਆਂ ਦੇ ਪੰਜਾਬ ਨੂੰ ਸਿਰਜਣ ਵਾਲਾ ਆਇਆ ਹੋਣਾ, ਕੋਈ ਤਾਂ ਪੈਦਾ ਹੋਇਆ ਹੋਣਾ ਇੰਨੇ ਸਾਲਾਂ ਬਾਅਦ। ਮੈਂ ਕਿਹਾ ਹਾਂਜੀ ਆਇਆ ਸੀ ਇੱਕ, ਆਇਆ ਸੀ ਇੱਕ, ਤੁਹਾਡਾ ਰੂਪ ਲੈ ਕੇ ਆਇਆ ਸੀ, ਤੁਹਾਡੇ ਵਰਗੀ ਉਹਨੇ ਪੱਗ ਬੰਨ੍ਹੀ ਤੀ, ਤੁਹਾਡੇ ਵਾਂਗੂ ਉਹ ਗੱਲਾਂ ਕਰਦਾ ਸੀ, ਪਰ ਉਹ ਉਦੋਂ ਰਾਜ ਸੱਤਾ ਦੇ ਵਿੱਚ ਨਹੀਂ ਸੀ। ਸਾਰੇ ਪੰਜਾਬ ਨੂੰ ਉਹਨੇ ਭਰਮ ਪਾਤਾ ਕਿ ਹਾਂਜੀ ਭਗਤ ਸਿੰਘ ਆ ਗਿਆ, ਤੇ ਉਹ ਕਿਹਾ ਕਰੇ ਵੀ ਮੈਂ ਭਗਤ ਸਿੰਘ ਦੇ ਸੁਪਨਿਆਂ ਦਾ ਰਾਜ ਸਿਰਜੂੰਗਾ।
ਪੰਜਾਬੀ ਲੋਕ ਕਾਲੇ ਅੰਗਰੇਜ਼ਾਂ ਤੋਂ ਅੱਕੇ ਹੋਏ ਉਹਦੀਆਂ ਗੱਲਾਂ ਦੇ ਵਿੱਚ ਆ ਗਏ, ਉਹਨੂੰ ਸੱਤਾ ਦੇ ਉੱਤੇ ਬਿਠਾਤਾ। ਕਹਿੰਦਾ ਫਿਰ ਤਾਂ ਕਹਿੰਦਾ ਲਹਿਰਾਂ ਬਹਿਰਾਂ ਲਾਤੀਆਂ ਹੋਣੀਆਂ, ਉਹਨੇ ਮੇਰੇ ਪੰਜਾਬ ਨੂੰ ਸਿਰਜਤਾ ਹੋਣਾ, ਪੰਜਾਬ ਨੂੰ ਖੁਸ਼ੀਆਂ ਦੇਤੀਆਂ ਹੋਣੀਆਂ। ਮੈਂ ਕਿਹਾ ਜੀ ਕਿੱਥੇ, ਉਹਨੇ ਸਹੁੰ ਤਾਂ ਜ਼ਰੂਰ ਖਾਧੀ ਦੀ ਖਟਕੜ ਕਲਾਂ ਜਾ ਕੇ ਤੁਹਾਡੀ ਮਿੱਟੀ ਚੱਕ ਕੇ ਖਟਕੜ ਕਲਾਂ ਦੀ ਉੱਥੇ, ਪਰ ਉਹਨੇ ਕੰਮ ਕੀ ਕਰਿਆ? ਸਭ ਤੋਂ ਪਹਿਲਾਂ ਤਾਂ ਜੀ ਉਹਨੇ ਕਹਿੰਦਾ ਆਪਣੇ ਪੰਜਾਬ ਨੂੰ, ਪੰਜਾਬੀ ਨੂੰ ਖਤਮ ਦਾ ਇੱਕ ਆਪਾਂ ਕਹਿ ਦਈਏ ਕਿ ਸਾਡੇ ਕਲਚਰ ਨੂੰ ਉਹਨੇ ਇੱਕ ਆਪਣੀ ਧੀ ਦੇ ਹਾਣ ਦੀ ਕੁੜੀ ਦੇ ਨਾਲ ਵਿਆਹ ਕਰਾ ਲਿਆ ਜੀ। ਉੱਥੇ ਸ਼ੁਰੂਆਤ ਕਰਤੀ ਉਹਨੇ, ਕਹਿੰਦਾ ਮੈਂ ਪੰਜਾਬ ਐ ਮੈਂ ਬਚਾਊਂ। ਕਹਿੰਦਾ ਫੇਰ ਮਹਾ ਉਹਨੇ ਇੱਕ ਨਾਮਵਰ ਗਾਇਕ ਸੀ ਸਾਡਾ ਪੰਜਾਬ ਦਾ, ਹਾਂਜੀ ਸਟਾਰਟਿੰਗ 'ਚ ਤਾਂ ਬੇਸ਼ੱਕ ਦੇ ਜਿਵੇਂ ਮਰਜ਼ੀ ਗੀਤ, ਪਰ ਹੌਲੀ ਹੌਲੀ ਉਹਦੀ ਮੱਤ ਮੈਚੁਰ ਹੋ ਰਹੀ ਤੇ ਉਹ ਪੰਜਾਬ ਦੀਆਂ ਗੱਲਾਂ ਕਰਨ ਲੱਗ ਗਿਆ ਸੀ, ਉਹ ਪਾਣੀਆਂ ਦੀ ਹੱਕਾਂ ਦੀ ਗੱਲ ਕਰਨ ਲੱਗ ਗਿਆ ਸੀ ਆਪਦੇ ਗੀਤਾਂ ਦੇ ਵਿੱਚ। ਫੇਰ ਉਹਨੇ ਉਹਦੀਆਂ ਸਿਕਿਉਰਟੀਆਂ ਖੋਹ ਲਈਆਂ, ਉਹਨੂੰ ਵੀ ਕਤਲ ਕਰਾਤਾ। ਫੇਰ ਉਹਨੇ ਮਾਸਟਰਾਂ ਨੂੰ ਪੱਕਿਆਂ ਕਰਨ ਦੀਆਂ ਗੱਲਾਂ ਕਰਦਾ ਸੀ, ਮਾਸਟਰਾਂ ਨੂੰ ਕੁੱਟਦਾ ਰਿਹਾ। ਫੇਰ ਅੰਦੋਲਨ ਚੱਲਿਆ, ਕਿਸਾਨਾਂ ਦਾ ਅੰਦੋਲਨ ਚੱਲਦਾ ਰਿਹਾ। ਸੁਪਨਾ ਤਾਂ ਇਹ ਥੋੜ੍ਹਾ ਜਿਹਾ ਲੰਬਾ ਸੀ, ਪਰ ਮੈਂ ਸਮੇਂ ਦੀ ਘਾਟ ਕਾਰਨ ਇਹ ਤੁਹਾਨੂੰ ਮੈਂ ਥੋੜ੍ਹਾ ਜਿਹਾ ਸੀਮਿਤ ਸਮੇਂ ਦੇ ਵਿੱਚ ਸੁਣਾਊਂਗਾ, ਗੱਲਬਾਤ ਇਹ ਥੋੜ੍ਹੀ ਜਿਹੀ ਲੰਬੀ। ਫੇਰ ਉਹਨੇ ਕਰਿਆ ਕੀ ਕਿਸਾਨਾਂ ਦੇ ਨਾਲ, ਪਹਿਲਾਂ ਤਾਂ ਜਦੋਂ ਰਾਜ ਸੱਤਾ ਦੇ ਵਿੱਚ ਨਹੀਂ ਤੇ ਉਹ ਕਹਿੰਦਾ ਸੀ ਮੈਂ ਕਿਸਾਨੀ ਨੂੰ ਐਂ ਕਰ ਦੂੰਗਾ, ਮੈਂ ਤੁਹਾਡੇ ਹੱਕਾਂ ਦੀ ਗੱਲਾਂ ਕਰੂੰ, ਮੈਨੂੰ ਕੁਰਸੀ ਤੇ ਬਿਠਾਓ। ਫੇਰ ਉਹਨੇ ਕਰਿਆ ਕੀ ਜੀ, ਇੱਕ ਦਿਨ ਮੀਟਿੰਗ ਦੇ ਵਿੱਚ ਬੁਲਾ ਕੇ, ਐਵੇਂ ਤਾਂ ਅੰਗਰੇਜ਼ ਵੀ ਨਹੀਂ ਕਰਦੇ ਤੇ ਗਾਂਧੀ ਹੋਣਾਂ ਨਾਲ ਜਿਵੇਂ ਉਹਨੇ ਕਰਿਆ। ਕਹਿੰਦਾ ਇਹੋ ਜਿਹਾ ਕੀ ਕਰਤਾ ਉਹਨਾਂ ਨੇ ਜਿਹੜਾ ਤੂੰ ਉਹਨਾਂ ਨੂੰ ਅੰਗਰੇਜ਼ਾਂ ਤੋਂ ਵੀ ਮਾੜੇ ਕਹਿਣ ਲੱਗ ਗਿਆ। ਮੈਂ ਕਿਹਾ ਜੀ ਗਾਂਧੀ ਹੋਣੀ, ਨਹਿਰੂ ਹੋਣੀ ਵੀ ਸ਼ਾਂਤਮਈ ਤਰੀਕੇ ਨਾਲ ਜਾਂਦੇ ਹੋਣੇ, ਅੰਗਰੇਜ਼ਾਂ ਨਾਲ ਮੀਟਿੰਗਾਂ ਕਰਦੇ ਹੋਣੇ, ਪਰ ਕਦੇ ਉਹਨਾਂ ਨੇ ਅਰੈਸਟ ਨਹੀਂ ਕਰਿਆ। ਇੱਥੇ ਉਹਨੇ ਕਰਿਆ ਕਿ ਸਾਡੇ ਕਿਸਾਨ ਆਗੂਆਂ ਨੂੰ ਮੀਟਿੰਗ ਦੇ ਵਿੱਚ ਗਿਆਂ ਨੂੰ ਜਾ ਕੇ ਉੱਥੇ ਰਸਤੇ ਦੇ ਵਿੱਚੋਂ ਅਰੈਸਟ ਕਰ ਲਿਆ। ਕਹਿੰਦਾ ਫੇਰ ਮਾਈ ਫੇਰ ਕੀ, ਉੱਥੇ ਸਾਡੇ ਬੁੱਢੇ ਬਾਪੂ ਬਜ਼ੁਰਗ ਬੈਠੇ ਸੀ, ਸਾਡੇ ਵੀਰ ਬੈਠੇ ਸੀ, ਰਾਤ ਨੂੰ ਜਾ ਕੇ ਬੁਲਡੋਜ਼ਰ ਚਲਾਤੇ, ਉਹਨਾਂ ਨੇ ਝੁੰਗੀਆਂ ਢਾਤੀਆਂ, ਉਹਨਾਂ ਨੇ ਟਰਾਲੀਆਂ ਤੋੜਤੀਆਂ। ਕਹਿੰਦਾ ਫੇਰ ਮੈਂ ਫੇਰ ਵੀ ਉਹਦੀ ਬੱਸ ਨਹੀਂ ਹੋਈ, ਫੇਰ ਵੀ ਉਹਨੇ ਆਪਦੇ ਬੰਦੇ ਭੇਜ ਕੇ ਆਪਦੇ ਹਲਕੇ ਦੇ ਗੁਰਲਾਲ ਘਨੌਰ ਦੇ ਵਰਗੇ ਦੇ ਉਹਨੇ ਉਹਨਾਂ ਦੀ ਟਰਾਲੀਆਂ ਹੀ ਚੋਰੀਆਂ ਕਰਨ ਲੱਗ ਗਏ, ਇੰਨੀ ਨੀਚੇ ਨੀਚ ਹਰਕਤਾਂ ਤੇ ਆ ਗਏ। ਕਹਿੰਦਾ ਅੱਛਾ। ਕਹਿੰਦਾ ਫੇਰ ਹੁਣ ਮਾਂ ਜੀ ਹੁਣ ਤਾਂ ਇਹਦਾ ਰੱਬ ਹੀ ਰਾਖਾ ਲੱਗਦਾ, ਕੋਈ ਨਹੀਂ ਮਹਾ ਉੱਠਣਗੇ ਪੰਜਾਬੀ, ਉਹਨੂੰ ਤਾਂ ਲੱਗਦਾ ਹੋਊਗਾ ਦਬਾ ਲਿਆ ਹੋਊਗਾ, ਉੱਠਣਗੇ ਪੰਜਾਬੀ ਫੇਰ ਉੱਠਣਗੇ, ਕਿਉਂਕਿ ਇਹ ਦਬਦੇ ਨਹੀਂ ਹੁੰਦੇ। ਉਹਨੇ ਵੀ ਕਿਹਾ, ਕਹਿੰਦਾ ਕੋਈ ਨਾ ਸ਼ੇਰਾ ਹਿੰਮਤ ਰੱਖੀ, ਕੋਈ ਨਹੀਂ ਇੱਥੇ ਆਊਂਗਾ ਮੈਂ ਭਗਤ ਸਿੰਘ ਬਣ ਕੇ ਫੇਰ ਆਊਂਗਾ, ਪਰ ਇਹੋ ਜਿਹੇ ਬਹਿਰੂਪੀਆਂ ਤੋਂ ਬਚਿਓ। ਮੈਂ ਕਿਹਾ ਜੀ ਆਹੀ ਤਾਂ ਸਾਨੂੰ ਚੱਕਰ ਹੈ, ਇਸੇ ਗੱਲ ਦੀ ਤਾਂ ਸਾਨੂੰ ਗਿਲਾ, ਕਿਉਂਕਿ ਮਾੜੀਆਂ ਤਾਂ ਸਰਕਾਰਾਂ ਪਹਿਲਾਂ ਵੀ ਤੀਆਂ, ਪਰ ਪਹਿਲਾਂ ਉਹਨਾਂ ਨੇ ਤੁਹਾਨੂੰ ਬਦਨਾਮ ਨਹੀਂ ਕਰਿਆ ਸੀ, ਉਹ ਇੱਕ ਰਾਖਸ਼ਾਂ ਦੇ ਰੂਪ ਦੇ ਵਿੱਚ ਆਉਂਦੇ ਤੇ ਅਸੀਂ ਉਹਨੂੰ ਰਾਖਸ਼ ਮੰਨਦੇ ਤੇ। ਔਰ ਜਿਹੜਾ ਇਹ ਹੁਣ ਆਇਆ, ਇਹ ਤੁਹਾਡਾ ਰੂਪ ਲੈ ਕੇ ਆਇਆ ਜੀ, ਤੁਹਾਡਾ ਸਰੂਪ ਲੈ ਕੇ ਆਇਆ ਜੀ, ਇਹ ਤੁਹਾਨੂੰ ਬਦਨਾਮ ਕਰਨ ਤੇ ਲੱਗਿਆ ਪਿਆ।
ਇਹੀ ਗੱਲਾਂ ਸੁਣ ਕੇ ਭਗਤ ਸਿੰਘ ਦੀ ਰੂਹ ਵੀ ਉਦਾਸ ਹੋ ਗਈ, ਕਰਲਾਪ ਕਰਨ ਲੱਗੀ। ਇੰਨੇ ਗੱਲਾਂ ਦੇ ਵਿੱਚ ਉਹ ਮੇਰੇ ਤੋਂ ਰੁਖਸਤ ਲਿਆ। ਕਹਿੰਦਾ ਕੋਈ ਨਾ ਵੀ ਸ਼ੇਰਾ, ਕਹਿੰਦਾ ਪੰਜਾਬੀ ਜਾਗਣਗੇ, ਆਪਾਂ ਇਹਨਾਂ ਤੋਂ ਇਨਕਲਾਬ ਲਵਾਂਗੇ, ਆਪਣਾ ਇਹਨਾਂ ਇਨਕਲਾਬ ਪੂਰਾ ਕਰਾਂਗੇ। ਤੇ ਫਿਰ ਉਸ ਦੇ ਜਾਣ ਤੋਂ ਬਾਅਦ ਇੱਕ ਕਵਿਤਾ ਆਈ ਛੋਟੀ ਜਿਹੀ, ਦੋ ਕੁ ਲਾਈਨਾਂ ਦੀ, ਪ੍ਰਧਾਨ ਜੀ ਬਸ ਦੋ ਕੁ ਲਾਈਨਾਂ ਦੀ ਕਵਿਤਾ। ਕਹਿੰਦਾ ਮੈਂ ਕਿਹਾ ਵੀ ਫਿਰ ਸੂਰਮੇ ਹੋਣਗੇ ਕਿਵੇਂ ਜੀ, ਸਾਨੂੰ ਉਹ ਵੀ ਦੱਸ ਜੋ। ਉਹ ਕਹਿੰਦਾ ਮੈਂ ਤੁਹਾਨੂੰ ਸੂਰਮੇ ਦੱਸ ਦਿੰਦਾ, ਸੂਰਮੇ ਹੋਣਗੇ ਕਿਵੇਂ, ਸੂਰਮੇ ਪੈਦਾ ਸੂਰਮੇ ਹੁੰਦੇ ਕੀ ਨੇ। ਮੈਂ ਇੱਥੇ ਕਵੀ ਲਿਖਦਾ, ਕਹਿੰਦਾ ਸੂਰਮੇ ਬਣਨਾ ਸੌਖਾ ਨਹੀਂ, ਸੂਰਮੇ ਬਣਨਾ ਸੌਖਾ ਨਹੀਂ, ਛੋਟੀ ਉਮਰੇ ਮਰਨਾ ਸੌਖਾ ਨਹੀਂ, ਚੰਗੇ ਵਿਚਾਰਾਂ ਵਾਲੇ ਹੜ੍ਹ ਨਾਲ ਕੌਮ ਨੂੰ ਜਗਾਉਣਾ ਸੌਖਾ ਨਹੀਂ, ਛੱਡ ਆਪਣੇ ਚਾਵਾਂ ਨੂੰ ਸੰਸਾਰ ਲਈ ਜਿਉਣਾ ਸੌਖਾ ਨਹੀਂ, ਜ਼ੁਲਮ ਖਿਲਾਫ ਡਟ ਕੇ ਖੜ੍ਹ ਹਥਿਆਰ ਚਲਾਉਣਾ ਸੌਖਾ ਨਹੀਂ, ਮਰੀ ਹੋਈ ਭੀੜ ਵਿੱਚ, ਮਰੀ ਹੋਈ ਭੀੜ ਵਿੱਚ ਇਨਕਲਾਬ ਲਿਆਉਣਾ ਸੌਖਾ ਨਹੀਂ, ਮਰਨੋਂ ਪਹਿਲਾਂ ਮਰਨ ਦਾ ਖਿਆਲ, ਮਰਨੋਂ ਪਹਿਲਾਂ ਮਰਨ ਦਾ ਖਿਆਲ ਦਿਮਾਗ 'ਚ ਲਿਆਉਣਾ ਸੌਖਾ ਨਹੀਂ, ਜਿਗਰਾ ਚਾਹੀਦਾ ਵੱਡਾ ਐਵੇਂ ਭਗਤ ਸੁਖਦੇਵ ਰਾਜਗੁਰੂ ਜਿਹੇ ਕਿਰਦਾਰ ਕਹਾਉਣਾ ਸੌਖਾ ਨਹੀਂ, ਭਗਤ ਸੁਖਦੇਵ ਰਾਜਗੁਰੂ ਜਿਹੇ ਕਿਰਦਾਰ ਕਹਾਉਣਾ ਸੌਖਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ ਕਰਮਜੀਤ ਜੀ। ਕੋਈ ਗੱਲ ਨਹੀਂ, ਉਹ ਕਹਿੰਦੇ ਨੇ ਕਿ ਚੂਹੇ ਨੂੰ ਸੁੰਡ ਦੀ ਗੱਠੀ ਥਿਆ ਗਈ, ਉਹ ਦੁਕਾਨ ਪਾ ਲਈ, ਕਹਿੰਦਾ ਹੁਣ ਕਾਰੋਬਾਰ ਆਪਣਾ ਹੀ ਚੱਲਣਾ, ਹਿੰਦੁਸਤਾਨ ਦਾ ਸਥਾਪਿਤ ਹੋ ਗਿਆ, ਪੱਕਾ ਹੁਣ ਕਾਰੋਬਾਰ ਹੋ ਗਿਆ। 1.5 ਸਾਲ ਰਹਿ ਗਿਆ।